ਪਰ ਇਹ ਅੰਦਰ ਦਾ ਕਿੰਨਾ ਕੁ ਹੋ ਜਾਂਦੀ ਹੈ ਗੈਦਰਿੰਗ ਮਤਲਬ?
ਹਾਂਜੀ, ਅੰਦਰ ਜੀ 700 ਤੱਕ, 700 ਅਰਮਾਨ ਦੇ ਨਾਲ।
700 ਤੱਕ। ਲੈ ਐਦੂ ਬਾਅਦ ਚ ਭਾਵੇਂ ਤੁਸੀਂ ਰੈਲੀਆਂ ਸ਼ੁਰੂ ਕਰ ਦਿਓ 27 ਵਾਲੀਆਂ, 26 ਵਾਲੀਆਂ, ਇੰਨਾ ਥਾਂ ਇਹਨਾਂ ਕੋਲੇ।
ਹਾਂਜੀ ਹਾਂਜੀ, 1000 ਤੱਕ, 1000 ਤੱਕ ਵਧੀਆ।
400 ਤੋਂ 1000 ਤੱਕ ਦਾ ਪ੍ਰਬੰਧ।
ਹਾਂਜੀ, ਪਾਰਕਿੰਗ ਪਰਲੀ ਸਾਈਡ, ਹਾਂਜੀ, ਪਾਰਕਿੰਗ ਉਧਰ ਹੈ।
ਪਾਰਕਿੰਗ ਆਪਣੀ ਪਰਲੇ ਪਾਸੇ ਵੀ ਆ ਤੇ ਹਾਂਜੀ ਬਿਲਕੁਲ ਸੋਹਣਾ ਵਾ।
ਉਹਦੇ ਤੁਸੀਂ ਖੁਦ ਗੱਡੀ ਲਾਈ ਸੀ, ਤੁਸੀਂ ਵੇਖੀ ਲਾਈ ਹੋਣੀ। ਹਾਂਜੀ ਹਾਂਜੀ ਹਾਂਜੀ
ਆਹ ਦੇਖੋ ਬਹੁਤ ਡੈਕੋਰੇਸ਼ਨ ਆ ਹਰ ਤਰ੍ਹਾਂ। ਇੱਕ ਮੈਨੂੰ ਹੋਰ ਦੱਸੋ, ਅਗਰ ਕਿਸੇ ਨੇ ਖੇਤਾਂ 'ਚ ਪ੍ਰਬੰਧ ਕਰਨਾ, cattering ਤੁਹਾਡੀ ਚਾਹੀਦੀ ਆ, ਕੀ ਪੋਸੀਬਲ ਹੈ?
ਹਾਂਜੀ ਹਾਂਜੀ, ਹੋ ਸਕਦਾ ਹੈ, ਸਭ ਕੁਛ ਹੈਗਾ ਸਰ।
ਵੀ ਯਾਰ ਭਈ ਸਾਡੇ ਕੋਲ ਥਾਂ ਵਾਧੂ ਪਿਆ ਵਾ।
ਵੇਖੋ ਜੀ, ਸਾਡੇ ਕੋਲ ਟੈਂਟ ਦਾ ਵੀ ਪ੍ਰਬੰਧ ਆ, ਠੀਕ ਹੈ ਜੀ।
ਹਾਂ
ਟੈਂਟ ਤੋਂ ਲੈ ਕੇ cattering ਤੱਕ, ਵੈਲੇ ਪਾਰਕਿੰਗ ਵਾਲੇ, ਇਹ ਸਾਰਾ ਐਂਡ ਤੱਕ ਉਹ ਸਾਰੀ ਸਾਰੀ ਰਿਸਪੌਂਸਿਬਿਲਟੀ ਸਾਡੀ ਹੋਊਗੀ।
ਹੂੰ ਹੂੰ
ਹਾਂਜੀ
ਹਾਂ, ਇਹ ਹੈਗਾ VIP zone.
ਹਾਂਜੀ ਹਾਂਜੀ, VIP zone.
ਇਹ VIP zone ਦਾ ਪ੍ਰਬੰਧ ਜੇ ਵੱਧ ਤਾਂ ਵੱਧ ਲੱਗ ਜਾਣਗੇ, ਉਹਦਾ
ਉਹ ਤਾਂ ਕੋਈ ਗੱਲ ਨਹੀਂ, ਉਹ ਜਿਸ ਤਰ੍ਹਾਂ ਕਸਟਮਰ ਸਾਨੂੰ ਕਹਿ ਦੂਗਾ ਸੋਫੇ ਸਿਟਿੰਗ ਉੱਥੇ ਅੱਗੇ ਚਾਹੀਦੀ, ਉੱਥੇ ਅੱਗੇ ਅੱਗੇ ਵੀ ਕਰਵਾ ਸਕਦੇ ਅਸੀਂ, ਇੱਧਰ ਵੀ ਕਰਵਾ ਸਕਦੇ।
ਜਿੱਥੇ ਕਹੂਗਾ ਉੱਥੇ ਆਇਓ।
ਹਾਂਜੀ ਹਾਂਜੀ, ਜਿੱਥੇ
ਇਸ ਵਕਤ ਮਾਝੇ 'ਚ ਆ ਚੁੱਕਿਆ ਮੈਂ ਤੇ ਮਾਝੇ ਦੇ ਵਿੱਚ ਬਹੁਤ ਖੂਬਸੂਰਤ ਪੈਲਸ ਆ shahi farm, ਉੱਥੇ ਪਹੁੰਚ ਗਏ ਆਪਾਂ। ਤੁਹਾਨੂੰ ਮੈਂ ਖਾਸ ਗੱਲ ਹੋਰ ਦੱਸ ਦਿਆਂ, ਪੈਲਸ ਵੀ ਇਹਨਾਂ ਦਾ ਵਾ, cattering ਵੀ ਇਹਨਾਂ ਦੀ ਆ, ਡੈਕੋਰੇਸ਼ਨ ਵਾਲਾ ਮਸਲਾ ਵੀ ਸਾਰਾ ਇਹਨਾਂ ਦਾ। ਤੇ ਜਦੋਂ ਕਹਦਾ ਵੀ ਆਪਾਂ ਵੀਡੀਓ ਦੇਖ ਕੇ ਆਏ ਆ ਤਾਂ ਤੁਹਾਨੂੰ ਇਹਨਾਂ ਨੇ ਆਮ ਹੀ ਰਿਆਇਤ ਕਰ ਦੇਣੀ ਆ। ਦਿਖਾਈ ਪ੍ਰਭ, ਆ ਦਿਖਾ ਕੇ ਰੱਖ, ਕਿੱਡੇ ਸੋਹਣੇ ਯਾਰ ਡੈਕੋਰੇਸ਼ਨ ਕਮਾਲ ਕੀਤੀ ਆ। ਜਿਹੋ ਜਿਹੀ ਡੈਕੋਰੇਸ਼ਨ ਕਹੋਗੇ ਉਹੋ ਜਿਹੀ ਡੈਕੋਰੇਸ਼ਨ ਉਹਨਾਂ ਨੇ ਕਰ ਦੇਣੀ ਆ। ਤੁਰਿਆ ਨਾਲ ਦੀ ਨਾਲ ਤਾਂ ਨੂੰ ਕਰਕੇ ਦਿਖਾਉਂਦਾ ਤੁਰਿਆ ਹੀ ਵੀ ਕਿੰਨਾ ਸੋਹਣਾ ਵਾ। ਹਾਂ, ਆਹ ਦੇਖ ਸਕਦੇ ਹੋ, ਤਾਂ ਨੂੰ ਕਰਕੇ ਤੁਸੀਂ ਦਿਖਾਉਂਦੇ ਤੁਰਿਆ ਵੀ ਕਿੰਨਾ ਕਮਾਲ ਆ। ਤੁਹਾਨੂੰ ਮਾਲਕ ਵੀ ਮਿਲਾਉਣਾ ਵਾ, ਤੁਹਾਡੀ ਸਿੱਧੀ ਗੱਲ ਵੀ ਕਰਾਉਣਾ। ਆ ਜਾ, ਆ ਜਾ, ਤੁਰਿਆ ਤੁਰਿਆ ਨਾਲ ਨਾਲ ਤੁਰਿਆ ਆ। ਜੋਤ ਵੀਰੇ ਸਤਿ ਸ੍ਰੀ ਅਕਾਲ, ਕਿੱਥੇ ਹੋ? ਬੱਲੇ ਬੀਜੀ ਲੱਗਦੇ ਹੋ।
ਚੱਲਦੇ ਪਏ।
ਬੀਜੇ ਤਾਂ ਹੈਗੇ ਆ ਤੇ ਮੈਂ ਤੁਹਾਡੇ ਮੈਕ ਲਾ ਦਿਆਂ ਮਾੜਾ ਜਿਹਾ, ਆਪਾਂ ਗੱਲਾਂ ਬਾਤਾਂ ਕਰਦੇ ਆ। ਇਸ ਵਕਤ ਹੈ ਕਿੱਥੇ ਆ? ਪੰਜਵੜ ਦੇ ਵਿੱਚ ਆ, ਝਬਾਲ ਦੇ ਕੋਲ, ਹਨਾ ਬਾਈ ਜੀ? ਸਹੀ ਦੱਸਿਆ ਜੀ ਮੈਂ?
ਹਾਂਜੀ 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 ਹਾਂਜੀ, ਸਹੀ ਸਹੀ ਸਹੀ, ਖੇਮਕਰਨ ਰੋਡ।
shahi farm ਖੇਮਕਰਨ।
ਹਾਂਜੀ,
ਮੈਂ ਤੁਹਾਨੂੰ ਖਾਸ ਗੱਲ ਇਹ ਦੱਸ ਦਿਆਂ, ਸਿੱਧਾ ਹੀ ਨਹੀਂ ਅਸੀਂ ਇੱਥੇ ਵੀਡੀਓ ਬਣਾਉਣਾ ਕਿ 10 9 ਤਰੀਕ ਨੂੰ ਸੀ ਨਾ, 9 ਤਰੀਕ ਨੂੰ ਵਿਆਹ ਸੀ ਇੱਥੇ, ਤੇ ਉਸ ਵਿਆਹ ਤੇ ਆਪਾਂ ਪਹੁੰਚੇ ਹੋਏ ਸੀ ਤੇ ਉੱਥੇ ਬਾਈ ਜੋਤ ਨਾਲ ਮੁਲਾਕਾਤ ਹੋਈ।
ਹਾਂ, 9 ਤਰੀਕ, 9 ਤਰੀਕ ਨੂੰ ਸਰ।
ਮੈਂ ਕਿਹਾ ਯਾਰ ਤੁਹਾਡਾ ਪ੍ਰਬੰਧ ਹੀ ਬਹੁਤ ਚੰਗਾ, ਜੇ ਚੰਗਾ ਤਾਂ ਕਹਿੰਦੇ ਫਿਰ ਵੀਡੀਓ ਬਣਾਓ।
ਹਾਂਜੀ ਹਾਂਜੀ
ਮੈਂ ਕਿਹਾ ਵੀ ਕਿਉਂ ਨਹੀਂ ਬਣਾਉਣੀ ਬਣਦੀ, ਤੇ ਬਣਾਉਣੀ ਬਣਦੀ ਸੀ, ਫਿਰ ਆਪਾਂ ਆ ਗਏ ਆ।
ਹਾਂਜੀ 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 ਹਾਂਜੀ,
ਹੋਰ ਫਿਰ ਚੜ੍ਹਦੀ ਕਲਾ, ਡੈਕੋਰੇਸ਼ਨ ਸਾਰੀ ਆਪਣੀ ਹੁੰਦੀ ਆ, ਸਹੀ ਆ ਨਾ?
ਬਸ ਚੜ੍ਹਦੀ ਕਲਾ, ਚੜ੍ਹਦੀ ਕਲਾ, ਸਾਰਾ ਸਾਰਾ ਆਪਣਾ ਸਾਰਾ ਭਾਜੀ। ਹਾਂਜੀ, ਸਾਰੇ, ਹਾਂਜੀ ਹਾਂਜੀ, ਸਾਰਾ A to Z ਸਾਰਾ ਪ੍ਰਬੰਧ ਆਪਣਾ ਹੀ ਹੁੰਦਾ ਖੁਦ ਦਾ ਹੀ।
ਹਾਂ, ਡੈਕੋਰੇਸ਼ਨ ਸਾਰੀ ਆਪਣੀ ਹੁੰਦੀ ਆ ਆਪਣਾ। ਇੱਕ ਮੈਨੂੰ ਮੋਟੀ ਜਿਹੀ ਗੱਲ ਮੁੱਢ 'ਚ ਹੀ ਦੱਸ ਦਿਓ, ਕੋਈ ਕਵੇ ਵੀ ਵੀਡੀਓ ਦੇਖ ਕੇ ਆਏ ਆ, ਵੀ Harbhej ਨੇ ਆਖਿਆ ਵੀ ਵੀਡੀਓ ਤੇ ਮਾਣ ਤਾਣ ਕਰ ਦਿਓ,
ਹਾਂਜੀ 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 ਹਾਂਜੀ, ਨਹੀਂ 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 ਨਹੀਂ, ਉਹ ਤਾਂ ਅਸੀਂ ਵੇਖੋ ਜੀ, ਜੇ ਕੋਈ ਤੁਹਾਡੇ ਕਹਿਣ ਤੇ ਆਵੇ ਤਾਂ ਅਸੀਂ 10 ਤੋਂ 15% ਜ਼ਰੂਰ ਮਾਨਤਾਨ ਕਰਾਂਗੇ।
ਬਹੁਤ ਵੱਡਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ, ਬਹੁਤ ਵੱਡਾ, ਬਹੁਤ ਵੱਡਾ ਜੀ, ਬਹੁਤ ਵੱਡਾ।
ਤੇ ਇੱਕ ਮੈਨੂੰ ਹੋਰ, ਜਿਵੇਂ ਜਿੰਨਾ ਸੋਹਣਾ ਪੈਲਸ ਆ, ਅਗਲੇ ਦੇਖਣ 'ਚ ਮਨ 'ਚ ਗੱਲ ਆ ਜਾਂਦੀ ਆ ਪਤਾ ਨਹੀਂ ਕਿੰਨੇ ਕੁ ਮਹਿੰਗੇ ਹੋਣਗੇ।
ਹਾਂਜੀ ਹਾਂਜੀ, ਨਹੀਂ ਵੇਖੋ ਭਾਜੀ,
ਵੀ ਕੀ ਇਹ ਹਿਸਾਬ ਦੇ ਬਜਟ ਤੋਂ ਸ਼ੁਰੂ ਹੋ ਜਾਂਦਾ ਵਾ, ਉੱਤੋਂ ਤੱਕ ਤਾਂ ਬਾਈ ਤੁਹਾਨੂੰ ਪਤਾ ਹੀ ਆ।
ਹਾਂਜੀ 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 ਹਾਂਜੀ, ਉੱਤੋਂ ਤੱਕ, ਹਾਂ ਉੱਤੋਂ ਤੱਕ। ਵੇਖੋ ਜੀ, ਜਿਸ ਤਰ੍ਹਾਂ ਦਾ ਹੁਣ ਅੱਜ ਪ੍ਰੋਗਰਾਮ ਮੇਰਾ ਚੱਲਦਾ ਪਿਆ ਵਾ, ਅੱਜ ਬਹੁਤ ਵਧੀਆ ਬਜਟ ਦਾ ਪ੍ਰੋਗਰਾਮ ਆ।
ਹੂੰ ਹੂੰ
ਇਹ ਤੋਂ ਤੁਸੀਂ ਹੈਵੀ ਕਰਨਾ ਵਾ, ਜਿੰਨਾ ਮਰਜ਼ੀ ਕਰ ਲਓ ਤੁਸੀਂ, ਠੀਕ ਹੈ ਨਾ।
ਹੂੰ
ਜਿਸ ਤਰ੍ਹਾਂ ਮੰਨ ਲਓ ਵੀ cattering ਦੇ ਵਿੱਚ ਹੁੰਦਾ ਵਾ ਵੀ ਸਿਲਵਰ, ਗੋਲਡ ਤੇ ਡਾਇਮੰਡ, ਤੁਸੀਂ ਜਿਸ ਤਰ੍ਹਾਂ ਦਾ ਵੀ ਚਾਹੋ ਕਰ ਸਕਦੇ ਜੀ। ਹਰੇਕ ਹਰੇਕ ਵਾਸਤੇ ਜੀ ਇੱਥੇ ਯਾਨੀ ਕਿ ਪ੍ਰੋਗਰਾਮ ਹੈਗਾ, ਡਿਪੈਂਡ ਕਰ ਸਕਦਾ ਹਰੇਕ ਕੋਈ।
ਇੱਕ ਮੈਂ ਦੱਸ ਦਿਆਂ, ਇਸ ਵਕਤ ਨਾ ਅਸੀਂ ਸਾਦਰੀ ਆ ਗਿਆ, ਧੁੰਦ ਜੀ ਤੁਹਾਨੂੰ ਨਜ਼ਰ ਆ ਰਹੀ ਹੋਊਗੀ, ਤਾਂ ਕਿ ਦੋ ਵਿੱਚ ਡੀਜੇ ਵੱਜਣ ਲੱਗ ਜਾਂਦਾ, ਫਿਰ ਵੀਡੀਓ ਬਣਨੀ ਨਹੀਂ ਹੁੰਦੀ ਹੈ ਨਾ।
ਹਾਂਜੀ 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 ਹਾਂਜੀ।
ਸਾਰਾ ਪ੍ਰਬੰਧ ਆ। ਕਾਫੀ ਰੋਕ ਕੇ ਪੀਵਾਂਗੇ ਭਰਾ, thank you.
ਕਾਫੀ ਬਾਜ ਬਾਜ।
ਤੇ ਆਹ ਦੇਖ ਲੈ ਟੈਂਟ ਟੁੱਟ ਬਹੁਤ ਡੈਕ। ਇੱਕ ਬਾਈ ਜਿਵੇਂ ਹੁਣ ਆਹ ਰੰਗ ਦੇ ਲੱਗੇ ਆ, ਕਿਸੇ ਦਾ ਮਨ ਕਰਦਾ ਹੁੰਦਾ ਨਹੀਂ ਬਾਈ ਰੰਗ ਸਾਨੂੰ ਕੋਈ ਹੋਰ ਚਾਹੀਦਾ।
ਹਾਂਜੀ ਹਾਂਜੀ। ਇਹ ਦੇਖੋ ਭਾਜੀ, ਇਹ ਅਸਲ ਦੇ ਵਿੱਚ ਨਾ ਜਦੋਂ ਅਸੀਂ ਇਹ ਸ਼ੁਰੂ ਕਰਦੇ ਹਾਂ, ਯਾਨੀ ਕਿ ਮੰਨ ਲਓ ਤੁਸੀਂ ਅਕਤੂਬਰ ਤੋਂ, ਇਹ ਜਿਹੜਾ ਵਾ ਇਹ ਡੈਕੋਰੇਸ਼ਨ ਜਿਹੜੀ ਹਟਾਉਣੀ ਹੈ ਵੀ ਇੱਕ ਦੋ ਦਿਨ ਦੀ ਖੇਡ ਨਹੀਂ ਹੁੰਦੀ ਇਹ।
ਅੱਛਾ, ਪੱਕੀ ਹੁੰਦੀ ਹੈ।
ਹਾਂਜੀ, ਇਹ ਦੋ ਥੀਮ ਹੁੰਦੇ ਸਾਡੇ, ਯਾਨੀ ਕਿ ਮੰਨ ਲਓ ਵੀ ਨਵੰਬਰ ਦਸੰਬਰ 'ਚੋਂ ਇੱਕ ਹੋ ਗਿਆ ਤੇ ਜਨਵਰੀ ਫਰਵਰੀ 'ਚ ਵੱਖਰਾ ਹੋ ਗਿਆ, ਇਹ ਚੀਜ਼ ਹੋ ਜਾਂਦੀ ਆ।
ਹਾਂ। ਹੂੰ ਹੂੰ ਹੂੰ
ਠੀਕ ਹੈ, ਦੋ ਥੀਮ ਬਦਲ ਦਈਦੀ ਆਪਾਂ ਯਾਨੀ ਕਿ ਦੋ ਮੰਥ ਬਾਅਦ। ਬਾਕੀ ਰਹੀ ਗੱਲ ਚੇਅਰਾਂ ਦੇ ਕਵਰਾਂ ਦੀ, ਇਹ ਵੀ ਆਪਣੇ ਕੋਲ ਦੋ ਥੀਮ ਹੁੰਦੇ ਇਹਨਾਂ ਦੇ, ਦੋ ਥੀਮ ਹੁੰਦੇ ਆ।
ਜੀ, ਦੋ ਹੁੰਦੇ ਆ, ਕਿਉਂਕਿ ਨਾ ਫਿਰ ਜੇ ਬੜਾ ਚੀਜ਼ ਕਰ ਉਹਨਾਂ ਦੇ ਬਜਟ ਹਿੱਲੂਗਾ, ਫਿਰ ਬਜਟ ਫਿਰ ਸਾਰੇ ਹੀ ਹਿੱਲ ਜਾਂਦਾ।
ਹਾਂਜੀ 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 ਹਾਂਜੀ, ਉਹ ਤਾਂ ਫਿਰ ਹਿਲ ਜਾਂਦਾ। ਹਾਂਜੀ, ਬਜਟ ਸਾਰਾ ਸਾਰਾ ਹੀ ਸਾਰਾ
ਆਈਐਸਓ ਸੈੱਟ ਕਰ ਲਿਓ ਕਿ ਸਹੀ ਆ। ਤੇ ਆਜੋ ਇਧਰਲੇ ਪਾਸੇ। ਹਾਂ, ਫਿਰ ਇਹ ਵੀ ਦੇਖਣਾ ਹੁੰਦਾ ਨਾ ਆਪਾਂ, ਇਹ ਮਤਲਬ ਕਿੰਨੇ ਕੁ ਦੀ ਗੈਦਰਿੰਗ ਤੱਕ ਦਾ ਆਪਣੇ ਕੋਲ ਪ੍ਰਬੰਧ ਆ, ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਦਾ?
ਯਾਨੀ ਕਿ ਆਪਣੇ ਕੋਲ ਤੁਸੀਂ ਲਾ ਕੇ ਚਲੋ ਵੀ ਯਾਨੀ ਕਿ 400 ਤੋਂ ਲੈ ਕੇ ਤੇ 1000 ਤੱਕ, 1000 ਤੱਕ ਵਧੀਆ।
ਹਾਂ, 400 ਤੋਂ 1000 ਤੱਕ ਦਾ ਪ੍ਰਬੰਧ ਆ।
ਹਾਂਜੀ, ਪਾਰਕਿੰਗ ਪਰਲੇ ਸਾਈਡ, ਹਾਂਜੀ, ਪਾਰਕਿੰਗ ਉਧਰ ਹੈ।
ਪਾਰਕਿੰਗ ਆਪਣੀ ਪਰਲੇ ਪਾਸੇ ਵੀ ਆ।
ਉਹਦੇ ਤੁਸੀਂ ਖੁਦ ਗੱਡੀ ਲਾਈ ਸੀ, ਤੁਸੀਂ ਵੇਖੀ ਲਈ ਨਹੀਂ।
ਤੇ ਹਾਂਜੀ ਬਿਲਕੁਲ, ਤੇ ਤਾਂ ਮੈਨੂੰ ਤਾਂ ਹੀ ਪਤਾ ਇੰਨੀਆਂ ਸਾਰੀਆਂ ਗੱਲਾਂ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ
ਆਹ ਦੇਖੋ ਚੀਰਸ ਬਹੁਤ ਸੋਹਣਾ ਵਾ, ਆਹ ਦੇਖੋ ਬਹੁਤ ਡੈਕੋਰੇਸ਼ਨ ਆ ਹਰ ਤਰ੍ਹਾਂ।
ਹਾਂਜੀ ਹਾਂਜੀ
ਇੱਕ ਮੈਨੂੰ ਹੋਰ ਦੱਸੋ, ਅਗਰ ਕਿਸੇ ਨੇ ਖੇਤਾਂ 'ਚ ਪ੍ਰਬੰਧ ਕਰਨਾ, cattering ਤੁਹਾਡੀ ਚਾਹੀਦੀ ਆ, ਕੀ ਪੋਸੀਬਲ ਹੈ?
ਹਾਂਜੀ ਹਾਂਜੀ, ਹੋ ਸਕਦਾ ਹੈ, ਸਭ ਕੁਛ ਹੈਗਾ ਸਰ।
ਵੀ ਯਾਰ ਭਈ ਸਾਡੇ ਕੋਲ ਥਾਂ ਵਾਧੂ ਪਿਆ ਵਾ।
ਵੇਖੋ ਜੀ, ਸਾਡੇ ਕੋਲ ਟੈਂਟ ਦਾ ਵੀ ਪ੍ਰਬੰਧ ਆ।
ਹਾਂ।
ਠੀਕ ਹੈ ਜੀ, ਟੈਂਟ ਤੋਂ ਲੈ ਕੇ cattering ਤੱਕ, ਵੈਲੇ ਪਾਰਕਿੰਗ ਵਾਲੇ, ਇਹ ਸਾਰਾ ਐਂਡ ਤੱਕ ਉਹ ਸਾਰੀ ਸਾਰੀ ਰਿਸਪੌਂਸਿਬਿਲਟੀ ਸਾਡੀ ਹੋਊਗੀ, A to Z।
ਹੂੰ ਹੂੰ ਤੁਹਾਡੀ ਰਿਸਪੌਂਸਿਬਿਲਟੀ ਆ ਬਿਲਕੁਲ।
ਹਾਂਜੀ, ਸਾਰੀ।
ਆਜੋ ਇੱਧਰਲੇ ਪਾਸੇ, ਆ ਸਟਾਲਸ ਵਗੈਰਾ ਕਾਫੀ ਲੱਗੀਆਂ, ਮੈਨੂੰ ਤਾਂ ਦਰਮਿਆਨੇ ਨਾਲੋਂ ਤਾਂ ਪੂਰਾ ਪ੍ਰਬੰਧ ਲੱਗਦਾ ਬਈ। ਸਟਾਲਸ ਵਗੈਰਾ ਸਾਰਾ ਤੁਹਾਡਾ ਹੀ ਆ, ਬੰਦੇ ਨੇ ਆਏ ਤੁਹਾਡੇ ਵਾਂਗੂ ਚੜ੍ਹਾਈ ਕਰਕੇ ਆ ਜਾਣਾ ਜਿਵੇਂ ਤੁਹਾਡੀ ਟੌਰ ਆ।
ਹਾਂਜੀ, ਨਹੀਂ ਪ੍ਰਬੰਧ ਤੇ ਹਾਂਜੀ ਹਾਂਜੀ, A to Z। ਹਾਂਜੀ ਹਾਂਜੀ ਹਾਂਜੀ, ਹਾਂ, ਬਸ ਇਹ ਤਰ੍ਹਾਂ ਸਾਡੀ A to Z sorry crockery ਹੁੰਦੀ ਹੈ, ਡਿਸਪੋਜ਼ੇਬਲ ਕੁਛ ਯੂਜ਼ ਨਹੀਂ ਕਰਦੇ ਆਪਾਂ।
ਹੋਰ ਵੀਰੇ? ਅੱਛਾ, ਹਾਂ, ਮਤਲਬ ਭਾਂਡਾ ਟਿੰਡਾ ਸਾਫ ਸੁਥਰਾ।
ਸਾਰੀ ਕਰੋਕਰੀ ਲੱਗਦੀ ਹੈ, ਕੱਚ ਦੀ ਗਲਾਸੀ ਹੋ ਗਈ, ਬਲੈਕ ਕਰੋਕਰੀ ਹੋ ਗਈ, ਸਾਰਾ। ਹਾਂਜੀ, ਇਹ ਸਾਫ ਸੁਥਰਾ। ਇੱਕ ਉਹਦੇ ਚ ਅਸੀਂ ਦਿੰਦੇ ਹਾਂ ਗੋਲਡਨ ਸਨੇਕਰ।
ਅੱਛਾ, ਉਹ ਕੀ ਚੀਜ਼ ਆ?
ਹਾਂਜੀ, ਉਹ ਹੀ ਹੁੰਦੀ ਹੈ ਸਰਵਿਸ ਵਾਸਤੇ ਵੀ ਜਾਣੀ ਕਿ ਹਰੇਕ ਚੀਜ਼ ਜਿਹੜੀ ਆ ਵੀ ਸਰਵ ਗਰਮ ਗਰਮ ਹੀ ਹੋਵੇ।
ਆਓ ਆਓ।
ਇਹ ਵਾਲੀ ਚੀਜ਼।
ਹਾਂ, ਆ ਜਿਹੜੇ ਠੂਲੇ ਜੇ ਪਏ ਆ,
ਹਾਂਜੀ, ਅਟੂਲੇ ਆਹ ਵਾਲੇ।
ਮਤਲਬ ਵੀ ਆਰਟੀਫੀਸ਼ੀਅਲ ਦੂਜੇ ਨਹੀਂ, ਇਹਦੇ ਵਿੱਚ ਥੱਲੇ ਉਹ ਜੱਗ ਪੈਂਦਾ, ਦੀਵਾ ਜਿਹਾ, ਦੀਵਾ ਜਿਹਾ ਜੱਗ ਪੈਂਦਾ।
ਹਾਂਜੀ ਹਾਂਜੀ ਹਾਂਜੀ, ਉਹ ਥੱਲੇ, ਇਹ ਥੱਲੇ ਫਿਊਲ ਲਾ ਕੇ ਹਰੇਕ ਚੀਜ਼ ਜਿਹੜੀ ਹੈ ਸਰਵ ਯਾਨੀ ਕਸਟਮਰ ਕੋਲ ਜਿਹੜੀ ਉਹ ਗਰਮ ਗਰਮ ਪਹੁੰਚਣੀ ਹੈ, ਗਰਮੀ ਪਹੁੰਚਣੀ।
ਗਰਮੀ ਪਹੁੰਚੇ।
ਹਾਂਜੀ
ਹਾਂ, ਬਾਕੀ ਗਰਮ ਵਾਲਾ ਪ੍ਰਬੰਧ ਤੁਸੀਂ ਆਪ ਵੀ ਕਰ ਲੈਣਾ ਹੁੰਦਾ, ਤੁਹਾਨੂੰ ਪਤਾ ਹੀ ਆ,
ਹਾਂਜੀ, ਆਹੋ, ਤੇ ਫਿਰ ਵਿਆਹਾਂ 'ਚ ਤੁਹਾਨੂੰ ਪਤਾ ਚੱਲਦਾ ਹੀ ਰਹਿੰਦਾ ਤੇ।
ਚੱਲਦਾ ਹੀ ਆ। ਆਹ ਦੇਖ ਸਕਦੇ ਹੋ ਸਾਰੇ ਪ੍ਰਬੰਧ ਇਹਨਾਂ ਕੋਲੇ ਆਪਦੇ ਆ, ਜਿਹੇ ਜੇ ਬਜਟ ਆ ਤੁਹਾਡਾ ਉਸੇ ਬਜਟ ਦੇ ਵਿੱਚ ਹੀ ਤੁਹਾਨੂੰ ਮਿਲ ਜਾਣਾ ਵਾ।
ਹਾਂਜੀ,
ਇੱਕ ਦੂਜੀ ਦੇਖਿਆ ਵੀ ਬਾਈ ਡਰੈਸ ਸਾਫ ਸੁਥਰੀ ਆ ਤੁਹਾਡੇ ਬੰਦਿਆਂ ਦੀ ਹੈ, ਕਿਉਂਕਿ ਡਰੈਸ ਦਾ ਬਹੁਤ ਹੁੰਦਾ ਬਾਈ ਕਈ ਨਾ, ਹੁਣ ਜਿਵੇਂ ਹੁਣ ਤਾਂ ਮੌਸਮ ਠੀਕ ਆ, ਕਈ ਵਾਰੀ ਕੱਪੜਾ ਹੀ ਇਹੋ ਜਿਹਾ ਪਾਇਆ ਹੁੰਦਾ ਕਿ ਗਰਮੀ ਆਈ ਹੁੰਦੀ ਆ, ਬੁਰਾ ਹਾਲ ਜਾਂ ਭੈੜਾ ਜਿਹਾ ਲੱਗਦਾ।
ਨਹੀਂ ਡਰੈਸ, ਹਾਂਜੀ, ਡਰੈਸ ਸਾਰੇ ਹੁਣ ਆਪਣੇ ਵੇਟਰ ਆ ਸਾਡੇ। ਹਾਂਜੀ ਹਾਂਜੀ, ਨਹੀਂ ਉਹ ਤੇ ਫਿਰ ਉਹ ਤੇ ਤੁਹਾਨੂੰ
ਆ ਫਰੂਟਾਂ ਫਰਾਟਾਂ ਵਾਲਾ ਹਜੇ ਚੱਲਣਾ ਕੰਮ ਹਨਾ, ਸ਼ੁਰੂ ਹੋਣਾ ਹਜੇ ਤਾਂ ਮਤਲਬ ਗੱਲ ਵਧਣੀ ਆ, ਹਜੇ ਤਾਂ ਆਪਾਂ ਟਾਈਮ ਨਾਲ ਹੀ ਆ ਗਏ, ਟਾਈਮ ਨਾਲ ਹੀ।
ਅਜੇ ਕੰਮ ਸ਼ੁਰੂ ਹੋਣਾ ਇਹ ਤੇ। ਹਾਂਜੀ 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 ਹਾਂਜੀ, ਅਜੇ ਤੇ ਵਧਣੀ ਆ, ਤੁਸੀਂ ਤੇ ਟਾਈਮ ਨਾਲ ਆ ਗਏ। ਹਾਂਜੀ ਹਾਂ, ਹਾਂਜੀ ਹਾਂਜੀ
ਬਾਈ ਵੀ ਸਾਡੇ ਤੋਂ 5-10 ਮਿੰਟ ਲੇਟ ਹੀ ਆਇਆ ਹੋਊ ਮੈਨੂੰ ਤਾਂ ਐਂ ਜਾਪਦਾ।
ਆ ਲੈ, ਮਤਲਬ ਹਰ ਤਰ੍ਹਾਂ ਦਾ 600 ਦੇ ਬਹੁਤ ਸੋਹਣਾ ਵਾ, ਅੰਦਰ ਵੀ ਹੈਗਾ, ਆਊਟਡੋਰ ਕਰਾ ਲਓ, ਇਨਡੋਰ ਕਰਾ ਲਓ, ਹਨਾ?
ਇੰਡੋਰ ਕਰਾ ਲਓ, ਹਾਂਜੀ ਹਾਂਜੀ ਹਾਂਜੀ।
ਆਹ ਤੁਹਾਡੇ ਕੋਲ ਬਹੁਤ ਬਾਹਰ ਬਹੁਤ ਆ ਥਾਂ, ਜਿਵੇਂ ਉਹ ਸ਼ਗਨ ਪੈਣ ਨੂੰ ਤੁਹਾਡਾ ਅੱਡ ਦਿੱਤਾ ਹੋਇਆ, ਡੀਜੇ ਦਾ, ਕੋਈ ਸੱਭਿਆਚਾਰਕ ਗਾਇਕ ਦਾ ਪ੍ਰਬੰਧ ਕਰਨਾ।
ਹਾਂਜੀ, ਵੱਖਰਾ, ਹਾਂਜੀ, ਸਾਰਾ ਵੱਖਰਾ, ਹਾਂਜੀ। ਉਹ VIP canopy ਵੱਖਰੀ ਆ, ਸੋਫੇ ਸੈਟਿੰਗ ਜਿੱਥੇ ਲੱਗੀ ਆ।
ਹਾਂ, VIP ਵਾਲਾ ਜੁਗਾੜ ਵੱਖਰਾ, ਉਹ ਵੀ ਤੁਹਾਨੂੰ ਦਿਖਾ ਕੇ ਲਿਆਉਂਦੇ ਆ। ਪਹਿਲਾਂ ਆਹ ਦਿਖਾ ਦਈਏ ਮਾੜਾ ਜਿਹਾ।
ਇਹ ਕੈਫੇ ਆਪਣਾ ਕੈਫੇ।
ਇਹ ਕੈਫੇ ਆ ਗਿਆ।
ਹਾਂਜੀ, ਇਹਦੇ ਉੱਪਰ ਕਾਫੀ ਵੀ ਚੱਲਦੀ ਵਾ, ਆਪਣੀ ਮਰਜ਼ੀ ਦੇ ਸ਼ੇਕ ਬਣਵਾ ਕੇ ਤੁਸੀਂ ਪੀ ਸਕਦੇ ਜੀ।
ਹਾਂ, ਮੌਕਟੇਲ ਜੇ ਜਿਹੜੇ ਵੀ ਹੁੰਦੇ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਹਾਂ, ਇਹ ਤੁਸੀਂ ਆਪਣੀ ਮਰਜ਼ੀ ਦੇ ਸ਼ੇਕ ਬਣਵਾ ਕੇ ਪੀ ਸਕਦੇ ਆ।
ਹਾਂ, ਹਜੇ ਚੱਲਣਾ ਤੇ ਜਿਹੜੇ ਜਿਹੋ ਜਿਹਾ ਕਹੋਗੇ ਉਹੋ ਜਿਹਾ ਸ਼ੇਕ ਇਹਨਾਂ ਨੇ ਬਣਾ ਦੇਣਾ।
ਉਹੋ ਜਿਹੇ, ਹਾਂਜੀ
ਜੋ ਗੱਲ ਹੀ ਹੋ ਗਈ ਨਾ, ਫਿਰ shahi farm ਵਾਲਿਆਂ ਕੋਲੇ ਆ ਗਏ ਆਪਾਂ।
ਹਾਂਜੀ ਹਾਂਜੀ,
ਤੇ ਦੂਜੀ ਗੱਲ ਆ, ਮਾਹੌਲ ਵੀ ਸੋਹਣਾ ਵਾ,
ਵਧੀਆ ਜੀ। ਤੁਸੀਂ ਗਾੜੀ ਗਾੜੀ ਵੇਖੀ ਜਾਓ ਤੁਸੀਂ ਕਿੱਡਾ ਵਧੀਆ ਸੈਟਅਪ, ਹਰੇਕ ਚੀਜ਼ ਹਰੇਕ ਟੇਬਲ ਤੇ ਹੋਊਗੀ, ਇਹੋ ਜਿਹੀ ਗੱਲ ਨਹੀਂ ਵੀ ਨਹੀਂ ਹੋਊਗੀ।
ਹਾਂ, 9 ਨੂੰ ਦੇਖਿਆ ਵਾ, ਸਾਡੇ ਬੰਦੇ ਦਾ ਵਿਆਹ ਸੀ ਤੇ ਉਦੋਂ ਅਸੀਂ ਪਹੁੰਚੇ ਸੀ ਮਾਝੇ 'ਚ।
ਹਾਂ, ਤੁਸੀਂ ਤਾਂ ਖੁਦ ਵੇਖਿਆ। ਹਾਂਜੀ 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 ਹਾਂਜੀ, VIP zone.
ਇਹ ਹੈਗਾ VIP zone. ਇਹ VIP zone ਦਾ ਪ੍ਰਬੰਧ ਜੇ ਵੱਧ ਤਾਂ ਵੱਧ ਲੱਗ ਜਾਣਗੇ ਉਹਦਾ,
ਉਹ ਤੇ ਕੋਈ ਗੱਲ ਨਹੀਂ, ਉਹ ਜਿਸ ਤਰ੍ਹਾਂ ਕਸਟਮਰ ਸਾਨੂੰ ਕਹਿ ਦੂਗਾ ਸੋਫੇ ਸਿਟਿੰਗ ਉੱਥੇ ਅੱਗੇ ਚਾਹੀਦੀ, ਉੱਥੇ ਅੱਗੇ ਅੱਗੇ ਵੀ ਕਰਵਾ ਸਕਦੇ ਅਸੀਂ, ਇੱਧਰ ਵੀ ਕਰਵਾ ਸਕਦੇ।
ਜਿੱਥੇ ਕਹੂਗਾ ਉੱਥੇ।
ਹਾਂਜੀ ਹਾਂਜੀ, ਜਿੱਥੇ ਕਹੂਗਾ।
ਹਾਂ, ਉਹ ਸਾਹਮਣੇ ਹੋਗਾ ਸ਼ਗਨ ਪੈਣ ਵਾਸਤੇ, ਹਨਾ?
ਹਾਂਜੀ ਹਾਂਜੀ, ਉਹ ਸ਼ਗਨ ਦੀ ਸਟੇਜ ਹੋ ਗਈ।
ਬਿਲਕੁਲ, ਪ੍ਰਬੰਧ ਥੋੜਾ ਤਕੜਾ ਵੀ। ਤੇ ਆਪਾਂ ਅੰਦਰੋਂ ਵੀ ਦੇਖੀਏ ਬਾਈ ਜੀ, ਆਜੋ ਅੰਦਰੋਂ ਵੀ ਆਪਾਂ ਦੇਖਦੇ ਹਾਂ।
ਹਾਂਜੀ ਹਾਂਜੀ, ਚਲੋ ਆਜੋ, ਦਿਖਾ ਦੇਣਾ ਤੁਹਾਨੂੰ।
ਬਹੁਤ ਸ਼ਾਨਦਾਰ ਬਣਾਇਆ ਹੋਇਆ ਤੇ ਖੁੱਲੇ ਡੁੱਲੇ ਏਰੀਏ ਦੇ ਵਿੱਚ, ਤੇ ਬੁਕਿੰਗ ਤਾਂ ਚੱਲ ਹੀ ਰਹੀ ਆ ਖੈਰ।
ਹਾਂਜੀ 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 ਹਾਂਜੀ, ਬੁਕਿੰਗ ਚੱਲਦੀ ਆ।
ਹਾਂਜੀ, ਆਜੋ ਫਿਰ। ਇੱਕ ਮੈਂ ਦੇਖ ਰਿਹਾ ਤੁਹਾਡੇ ਵਾਸ਼ਰੂਮ ਬਹੁਤ ਲਿਸ਼ਕਦੇ ਆ, ਆਮ ਤੌਰ ਤੇ ਇੰਨੀ ਸਫਾਈ ਰੱਖਦੇ ਘੱਟ ਆ।
ਰੱਖਦੇ ਭਾਈ, ਵੇਖੋ ਜਿਹੜੇ ਬੰਦੇ ਨੇ ਤੁਹਾਡੇ ਨਾਲ cattering ਕਰ ਲਈ, ਤੁਹਾਨੂੰ ਪੇਮੈਂਟ ਤੁਹਾਡੀ ਪੂਰੀ ਪਾਤੀ, ਠੀਕ ਹੈ ਨਾ। ਸਿਰਫ ਜਦੋਂ ਬੰਦੇ ਰਿਜ਼ੋਰਟ ਬੁੱਕ ਕਰਨਾ, ਉਹ 'ਚ ਦੋ ਤਿੰਨ ਚੀਜ਼ਾਂ ਹੁੰਦੀਆਂ। ਇੱਕ ਤਾਂ ਜਿਹੜੀ ਗੈਦਰਿੰਗ ਵਾਸਤੇ ਹਾਲ ਵਧੀਆ ਚਾਹੀਦਾ, ਵਾਸ਼ਰੂਮ ਵਧੀਆ ਹੋਣ, ਤੀਜੀ ਗੱਲ ਵੀ ਕਾਰਾਂ ਦੀ ਪਾਰਕਿੰਗ ਵੱਡੀ ਵੱਡੀ ਚਾਹੀਦੀ ਵਧੀਆ।
ਜੀ ਜੀ ਜੀ।
ਸਾਡੇ ਕੋਲ ਤਿੰਨੇ ਫੈਸਿਲਿਟੀਆਂ ਅਵੇਲੇਬਲ ਆ।
ਇਹ ਵਧੀਆ ਵਧੀਆ ਵੱਡੀ ਗੱਲ ਆ, ਪਾਰਕਿੰਗ ਨਾਲ ਹੀ ਆ, ਸੇਫ ਜ਼ੋਨ ਆ।
ਹਾਂਜੀ, ਪਾਰਕਿੰਗ ਨਾਲ ਤੁਹਾਨੂੰ ਪਾਰਕਿੰਗ ਵੀ ਦਿਖਾਉਣੇ ਤੁਹਾਨੂੰ। ਹਾਂਜੀ, ਪਾਰਕਿੰਗ ਦਿਖਾਉਣੇ ਤੁਹਾਨੂੰ। ਹਾਂਜੀ, ਆ ਜਾਓ ਆ ਜਾਓ ਆ ਜਾਓ ਆ ਜਾਓ।
ਚੱਲੀਏ ਪਾਰਕਿੰਗ 'ਚ ਵੀ, ਆਜੋ ਪਾਰਕਿੰਗ 'ਚ ਚੱਲਦੇ ਆ ਆਪਾਂ। ਆਹ ਪਾਰਕਿੰਗ ਦੇਖੋ ਦਰਸ਼ਕੋ, ਕਿੱਡੀ ਪਾਰਕਿੰਗ ਆ। ਵੱਡੀ ਗੱਲ ਬਾਈ ਜੀ ਇਹ ਆ, ਇਹ ਕੰਧਾਂ ਦੇ ਅੰਦਰ, ਚਾਰ ਦੀਵਾਰੀ ਦੇ ਅੰਦਰ ਆ।
ਹਾਂਜੀ, ਇਹ ਭਾਜੀ ਵੇਖੋ ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਧੁੰਦ ਪੈਂਦੀ ਆ ਹਨਾ, ਧੁੰਦ ਕਾਰਨ ਕਿ ਲੋਕਾਂ ਰਾਤ ਕੇ ਡਰਿੰਕ ਡਰੂੰਕ ਕੀਤੀ ਹੁੰਦੀ ਆ, ਇਹ ਜਦੋਂ ਗੱਡੀ ਨਿਕਲਦੀ ਹੈ ਵਾ ਐਕਸੀਡੈਂਟ ਦਾ ਬਹੁਤ ਖਤਰਾ ਹੁੰਦਾ। ਇਸ ਕਰਕੇ ਅਸੀਂ ਕਰਕੇ ਚਾਰ ਦੀਵਾਰੀ ਗੇਟ ਇੱਧਰ ਬਣਾਇਆ ਦਾ।
ਬਿਲਕੁਲ, ਸਿਕਿਉਰਿਟੀ ਗਾਰਡ ਖੜਾ।
ਹਾਂ, ਸਿਕਿਉਰਿਟੀ ਗਾਰਡ ਸਾਡੇ ਤਿੰਨ ਸਿਕਿਉਰਿਟੀ ਗਾਰਡ ਹੁੰਦੇ ਸਾਡੇ।
ਅੱਛਾ
ਬਾਕੀ ਕੋਈ ਜਿਹਨੇ ਵੈਲੇ ਪਾਰਕਿੰਗ ਲਵਾਉਣੀ, ਵੈਲੇ ਵੀ ਲਵਾ ਦਿੱਤੀ ਆਪਾਂ।
ਅੱਛਾ।
ਸਾਡੇ ਕਈ ਫੰਕਸ਼ਨ ਵੈਲੇ ਪਾਰਕਿੰਗ ਲੱਗਦੀ ਵੀ ਰਹੀ ਆ। ਹਾਂਜੀ, ਇਹ ਚੀਜ਼ਾਂ ਜਿਹੜੀਆਂ ਵੀ ਇਹ ਜ਼ਰੂਰੀ ਖਾਸ ਕਰਕੇ ਪ੍ਰਬੰਧ ਚਾਹੀਦਾ ਪਾਰਕਿੰਗ ਦਾ ਵਧੀਆ।
ਤੇ ਆਜੋ ਅੰਦਰਲੇ ਪਾਸੇ ਚੱਲ ਗਏ। ਇਹ ਆ ਸ਼ਾਹੀ, ਪਰ ਇਹ ਅੰਦਰ ਦਾ ਕਿੰਨਾ ਕੁ ਹੋ ਜਾਂਦੀ ਹੈ ਗੈਦਰਿੰਗ?
ਹਾਂਜੀ,
ਮਤਲਬ
ਅੰਦਰ ਦੀ 700 ਤੱਕ, 700 ਅਰਮਾਨ ਦੇ ਨਾਲ।
700 ਤੱਕ। ਲੈ ਐਦੂ ਬਾਅਦ ਚ ਭਾਵੇਂ ਤੁਸੀਂ ਰੈਲੀਆਂ ਸ਼ੁਰੂ ਕਰ ਦਿਓ, 27 ਵਾਲੀਆਂ, 26 ਵਾਲੀਆਂ, ਇੰਨਾ ਥਾਂ ਇਹਨਾਂ ਕੋਲੇ ਬਹੁਤ ਬਈ।
ਹਾਂਜੀ ਹਾਂਜੀ, ਰੈਲੀਆਂ ਹੁੰਦੀਆਂ ਵਾ।
ਅੰਦਰ ਵੀ ਬਹੁਤ ਸੋਹਣਾ ਤੁਹਾਡਾ ਥਾਂ ਨਾ, ਤਾਂ ਲਾਈਟਿੰਗ ਸੈੱਟ ਕਰ ਲਈ ਬਈ, ISO ਵਧਾ ਲਈ ਕਿਰਾ, ਬਹੁਤ ਸੋਹਣਾ ਅੰਦਰ। ਅੰਦਰ ਨਹੀਂ ਇਹਨਾਂ ਨੇ ਲਵਾਇਆ ਹਨਾ ਸੈਟਅਪ।
ਹੂੰ ਹੂੰ ਹੂੰ।
ਬਾਹਰ ਬਾਹਰ ਹੀ ਨਾ ਰਖਾਇਆ, ਕੋਈ ਧੁੱਪ ਚੜੇ ਹੋਣੀ ਆ ਹੁਣ।
ਹਾਂਜੀ ਹਾਂਜੀ, ਨਹੀਂ, ਹਾਂਜੀ ਹਾਂਜੀ, ਕਿਉਂਕਿ ਤੁਹਾਨੂੰ ਪਤਾ ਇਹ ਜਿਹੜੇ ਹੁੰਦੇ ਨਾ ਇਹ ਫੰਕਸ਼ਨ ਆਪਣੇ ਫਰਵਰੀ ਲਾਸਟ ਹੋ ਗਿਆ ਜਾਂ ਮਾਰਚ ਹੋ ਗਿਆ ਸਟਾਰਟਿੰਗ, ਉਹ ਅੰਦਰ ਹੁੰਦੇ ਆ।
ਅੱਛਾ,
ਬਾਕੀ ਜੇ ਮੌਸਮ ਦੀ ਕੋਈ ਹੋ ਜੇ ਤੇ ਫਿਰ ਅੰਦਰ ਹੋ ਜਾਂਦੀ, ਵੈਸੇ ਬਾਹਰ ਵਧੀਆ ਚੱਲਦੇ ਫੰਕਸ਼ਨ, ਬਹੁਤ ਵਧੀਆ।
ਬਾਹਰ ਸੋਹਣਾ ਲੱਗਦਾ।
ਹਾਂਜੀ ਹਾਂਜੀ, ਬਹੁਤ ਸੋਹਣਾ ਬਾਹਰ।
ਬਾਕੀ ਕਲਾ ਇੱਥੇ ਸਟੇਜ ਹੈਗੀ ਅੰਦਰ, ਕਲਾਕਾਰ ਲਵਾਉਣਾ ਜੀ।
ਹਾਂਜੀ ਹਾਂਜੀ ਹਾਂਜੀ, ਅੰਦਰ ਵੀ ਸਾਰਾ ਸੈਟਅਪ ਹੁੰਦਾ।
ਹਾਂ ਬਿਲਕੁਲ, ਆ ਅੰਦਰ ਤਾਂ ਹੈਗਾ ਬਹੁਤ ਖੁੱਲਾ ਵੀ 700 ਤੱਕ ਬੰਦਾ ਆ ਜਾਂਦਾ ਅੰਦਰ।
ਹਾਂਜੀ ਹਾਂਜੀ,
ਤੇ ਅੰਦਰ ਇਹਨਾਂ ਨੇ ਚੇਅਰਸ ਨਹੀਂ ਲਾਈਆਂ, ਕਾਰਨ ਇਹ ਆ ਕਿ ਪ੍ਰੋਗਰਾਮ ਬਾਹਰ ਸੀ ਮੇਨ ਇਹਨਾਂ ਦਾ।
ਪ੍ਰੋਗਰਾਮ ਬਾਹਰ ਸੀ। ਹਾਂਜੀ ਹਾਂਜੀ
ਆ ਜਾਓ ਇੱਧਰਲੇ ਪਾਸੇ, ਅੰਦਰ ਫਿਰ ਰੋਟੀ ਪਾਣੀ ਦਾ ਕਰ ਦਿੰਨੇ ਹੋ?
ਹਾਂਜੀ ਹਾਂਜੀ, ਇਹਦੇ ਮਗਰ ਆਪਣੀਆਂ ਸਾਰੀ ਰਸੋਈ ਆ।
ਹਾਂਜੀ।
ਠੀਕ ਹੈ, ਜੋ ਸਾਰਾ ਮਟੀਰੀਅਲ ਮਗਰ ਰੈਡੀ ਹੁੰਦਾ। ਠੀਕ ਹੈ ਜੀ, ਬਾਕੀ ਇੱਥੇ ਸਾਰਾ ਬਫਾ ਲੱਗਦਾ ਆਪਣਾ।
ਇੱਕ ਮੈਨੂੰ ਇਹ ਹੋਰ ਗੱਲ ਦੱਸੋ,
ਹਾਂਜੀ ਹਾਂਜੀ,
ਘਰੋਂ ਬਣਾ ਕੇ ਵੀ ਬੰਦਾ ਲਿਆ ਸਕਦਾ, ਜਿਵੇਂ ਹਲਵਾਈ ਆਪਦੇ ਲਾ ਲੈਂਦੇ ਆ, ਤੇ ਤੁਹਾਡੇ ਰਾਹੀਂ ਵੀ ਗੱਲ ਕਰ ਸਕਦਾ?
ਵੈਸੇ ਤੇ ਅਸੀਂ ਐਰਕੀ ਜਿਹੜਾ ਸਾਡਾ ਸਾਲ ਇਹਦੇ ਵਿੱਚ ਅਸੀਂ ਯਾਨੀ ਕਿ ਜ਼ਿਆਦਾਤਰ ਕੀਤੀਆਂ cattering ਹੀ, ਰੈਂਟ ਤੇ ਅਸੀਂ ਬਹੁਤ ਘੱਟ ਦਿੱਤਾ ਰਿਜ਼ੋਰਟ। ਉਹਦੇ ਵਿੱਚ ਇਹ ਕਾਰਨ ਹੋ ਜਾਂਦਾ ਵਾ, ਮੰਨ ਲਓ ਵੀ ਜਿਸ ਤਰ੍ਹਾਂ ਵੀ ਤੁਸੀਂ ਕਿ ਬਾਹਰੋਂ ਹਲਵਾਈ ਕਰ ਲਿਆ, ਰਿਜ਼ੋਰਟ ਤੇ ਰੈਂਟ ਸਾਡਾ ਲੈ ਲਿਆ, ਕੋਈ ਹਲਵਾਈ ਨੇ ਚੀਜ਼ ਮਾੜੀ ਬਣਾਤੀ ਆ ਜਾਂ ਨਹੀਂ ਕਸਟਮਰ ਤੱਕ ਪਹੁੰਚੀ, ਉਹ ਮੁੜ ਕੇ ਜਦੋਂ ਬਾਹਰ ਜਾ ਕੇ ਕਹਿੰਦੇ ਆ ਵੀ shahi farm 'ਚ ਪ੍ਰੋਗਰਾਮ ਕੀਤਾ ਤੇ ਸਾਨੂੰ ਆਹ ਚੀਜ਼ ਨਹੀਂ ਮਿਲੀ, ਉਹਦੇ ਵਿੱਚ ਸਾਡੀ ਜਿਹੜੀ ਇਨਸਲਟ ਹੁੰਦੀ ਹੈ।
ਹਾਂ, ਮਤਲਬ ਹਲਵਾਈ ਨੇ ਚੀਜ਼ ਮਾੜੀ ਬਣਾਤੀ, ਬਦਨਾਮੀ ਤੁਹਾਡੀ।
ਹਾਂ, ਉਹ ਬਦਨਾਮੀ ਸਾਡੀ। ਉਹ ਤੋਂ ਬੈਸਟ ਹੈ ਵੀ ਅਸੀਂ ਕਰਦੇ cattering ਵਾ, ਸਾਰਾ ਸਿਸਟਮ ਹੀ ਆਪਣਾ।
ਇਸ ਕਰਕੇ ਵੀ ਸਾਰਾ ਸਿਸਟਮ ਹੀ ਆਪ ਰੱਖਦੇ। ਲੋਕਾਂ ਨੂੰ ਇੱਕ ਡਰ ਹੁੰਦਾ ਨਾ ਵੀ ਜੇ ਪਲੇਟ ਸਿਸਟਮ ਕਰ ਲਿਆ ਵੀ ਇਹ ਤਾਂ ਯਾਰ ਮਾੜਾ ਹੀ ਖਵਾ ਦਿੰਦੇ ਆ ਇਹ ਤਾਂ।
ਹਾਂਜੀ ਹਾਂਜੀ ਹਾਂਜੀ, ਨਹੀਂ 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 ਨਹੀਂ, ਵੇਖੋ ਜੀ ਜਿਹੜਾ ਪੈਲਸ ਵਾਲੇ, ਹਾਂਜੀ ਹੁੰਦਾ ਵਾ, ਲੋਕਾਂ 'ਚ ਹੁੰਦਾ, ਲੋਕਾਂ 'ਚ ਇਹ ਵੀ ਹੁੰਦਾ, ਲੋਕਾਂ 'ਚ ਇਹ ਵੀ ਹੁੰਦਾ ਵੀ ਜਿਹੜੇ ਹੈਗੇ ਵਾ ਪੈਲਸਾਂ ਵਾਲੇ, ਇਹ ਕੱਲ੍ਹ ਦਾ ਪਿਆ ਪਨੀਰ ਉਹ ਅੱਜ ਧੋ ਕੇ ਪਕੌੜੇ ਬਣਾ ਲੈਣਗੇ, ਇਹਨਾਂ ਤੋਂ ਪਈ ਮੱਛੀ ਉਹ ਦੁਬਾਰਾ ਫਰਾਈ ਕਰਨਗੇ।
ਲੋਕਾਂ 'ਚ ਹੁੰਦਾ ਆਮ, ਆਪਾਂ ਵੀ ਜਾਂਦੇ ਆ।
ਇਸ ਤਰ੍ਹਾਂ ਅੱਜ ਕੱਲ੍ਹ ਨਹੀਂ ਹੁੰਦਾ।
ਕੱਲ੍ਹ ਦਾ ਪਿਆ ਤਾਂ ਦੂਰ ਦੀ ਗੱਲ, ਇਹ ਨਹੀਂ ਮਤਲਬ ਨਕਲੀ ਖਵਾ ਦਿੰਦੇ ਆ ਪਨੀਰ।
ਹਾਂ ਨਕਲੀ, ਹਾਂ ਨਕਲੀ ਵੀ ਆਉਂਦਾ ਵਾ, ਬਹੁਤ ਵਰਾਇਟੀਆਂ ਆਉਂਦੀਆਂ ਵਾ। ਪਰ ਇਹ ਆ ਵੀ ਵੇਖੋ ਜੀ, ਹੁਣ ਅਸੀਂ ਤੇ ਹਲਵਾਈ ਵਾਲਾ ਕੰਮ ਤੇ ਕਰਨੋਂ ਰਹਿ ਵੀ ਉਹ ਮੰਨ ਲਓ ਵੀ ਅੱਜ ਇੱਥੋਂ ਚੁੱਕਿਆ ਸਮਾਨ ਉਧਰ ਲੈ ਗਏ, ਅਸੀਂ ਤਾਂ ਰਹਿਣਾ ਇੱਥੇ ਹੀ ਆ, ਹੈ ਕਿ ਨਹੀਂ? ਜੇ ਮੰਨ ਲਓ ਅਸੀਂ ਚੰਗਾ ਪ੍ਰੋਗਰਾਮ ਕਰ ਦਾਂਗੇ 400 ਬੰਦੇ ਦਾ, 500 ਬੰਦੇ, 700 ਬੰਦੇ ਦਾ, ਜਿਹਦੇ ਸਾਨੂੰ ਵੀ ਨਾਲ ਦੋ ਚਾਰ ਕੈਟਰਿੰਗਾਂ ਹੋਰ ਆਉਂਦੀਆਂ।
ਹਾਂ
ਮੈਂ 7 ਜਨਵਰੀ ਨੂੰ ਫੰਕਸ਼ਨ ਕੀਤਾ ਸੀਗਾ 700 ਬੰਦੇ ਦਾ, ਠੀਕ ਹੈ ਜੀ, ਉਹਨਾਂ ਨੂੰ ਮੈਂ ਦਿੱਤਾ ਸੀਗਾ ਗਾੜੀ, ਜਾਣੀ ਕਿ 70 ਤੋਂ 80 ਪਲੇਟਾਂ ਵੈਸੇ ਦਿੱਤੀਆਂ ਉਹਨਾਂ ਨੂੰ, ਠੀਕ ਹੈ ਨਾ।
ਜੀ ਜੀ।
ਤੇ ਹੁਣ ਉਸੇ ਪ੍ਰੋਗਰਾਮ ਦੇ ਵਿੱਚ ਮੈਨੂੰ 5 cattering ਆਈਆਂ,
ਨਾ ਦੇਖੋ ਪ੍ਰੋਗਰਾਮ 'ਚ ਪ੍ਰੋਗਰਾਮ ਨਿਕਲਦਾ।
ਪ੍ਰੋਗਰਾਮ ਨਿਕਲਦਾ। ਇਸ ਕਰਕੇ ਅਸੀਂ ਮਾੜੀ ਚੀਜ਼ ਜਿਹੜੀ ਨਹੀਂ ਦੇ ਸਕਦੇ।
ਹਾਂ ਬਿਲਕੁਲ, ਬਹੁਤ ਖੂਬਸੂਰਤ ਆ। ਆਜੋ ਇੱਧਰਲੇ ਪਾਸੇ ਚੱਲ ਗਏ ਤੇ
ਇੱਧਰ ਸਾਰਾ ਨੌਨ ਵੈਜ ਦਾ ਲੱਗਣਾ।
ਇਹ ਨਾਨ ਵੈਜ ਵਾਲਾ ਪੋਰਸ਼ਨ ਹੋ ਗਿਆ।
ਹਾਂਜੀ
ਬਾਕੀ ਜਿਹੋ ਜਿਹਾ ਬਜਟ ਆ ਬਾਈ ਅਗਲੇ ਦਾ ਨਾ, ਉਹੋ ਜਿਹਾ ਤੁਸੀਂ ਲਿਖ ਲੈ ਕੇ ਵੀ ਲਾ ਦੇਣਾ ਵਾ।
ਹਾਂ ਹਾਂ, ਉਹ ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਇਹ ਨਹੀਂ ਸਿਰਫ ਇਹ 11:30 ਸ਼ੁਰੂ ਹੋਏ ਨਾ, 11:30 11:45।
ਹਜੇ ਤੱਕ ਇੱਧਰ ਹਜੇ ਆਇਆ ਹੀ ਕੋਈ ਨਹੀਂ ਤੁਹਾਨੂੰ ਦੱਸ।
ਹਾਂਜੀ ਹਾਂਜੀ
11:30 ਤੇ ਹਜੇ ਤਾਂ ਟਾਈਮ ਹੀ ਸਾਡੇ ਕੋਲੇ ਤਾਂ 10:45 ਹੋਏ ਆ।
ਹਾਂਜੀ ਹਾਂਜੀ ਹਾਂਜੀ,
ਲਾਲਾ ਸਾਹਿਬ ਕਿੰਨੇ ਸਾਧਰੇ ਆਏ ਆ। ਤੇ ਬਹੁਤ ਖੂਬਸੂਰਤ ਤਾਂ ਛੱਤ ਦਿਖਾ ਦੀ ਵੀ ਭਰਾਵੇ ਦੀ, ਆ ਪੈਲਸ ਦੀ ਛੱਤ ਦਿਖਾ ਕੇ ਨਾ ਡੈਕੋਰੇਸ਼ਨ ਵਾਲਾ ਕੰਮ ਪੂਰਾ ਵਾ। ਇੱਕ ਮੈਂ ਬਾਈ ਜੀ ਨੂੰ ਕਹਿ ਚੱਲਿਆ ਭਾਈ ਜੇ ਕੋਈ ਆਵੇ ਤਾਂ ਨਾ ਆਪਣਾ ਲਵੇ ਤਾਂ ਬਾਈ ਡਿਸਕਾਊਂਟ ਲਾਜ਼ਮੀ ਕਰ ਦਿਓ,
ਡਿਸਕਾਊਂਟ ਹੁਣ 15% ਡਿਸਕਾਊਂਟ ਹੋਊਗਾ ਉਹਨੂੰ।
15% ਡਿਸਕਾਊਂਟ ਇਹ ਵੱਡੀ ਗੱਲ ਆ। ਤੇ ਧੰਨਵਾਦ ਵੀਰ ਜੀ, ਤੇ ਅਗਲੀ ਵਾਰੀ ਆਪਾਂ ਨਵਾਂ ਵਿਸ਼ਾ ਲੈ ਕੇ ਮਿਲਦੇ ਆ।
ਹਾਂਜੀ ਹਾਂਜੀ, ਠੀਕ ਹੈ, ਜ਼ਰੂਰ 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 ਜ਼ਰੂਰ।
ਬਹੁਤ ਬਹੁਤ ਚੰਗਾ ਲੱਗਾ ਤੁਹਾਨੂੰ ਮਿਲ ਕੇ, ਕਿਉਂਕਿ ਅਸੀਂ ਆਪ ਦਾ ਨਿੱਜੀ ਪ੍ਰੋਗਰਾਮ ਇੱਥੇ ਅਟੈਂਡ ਕੀਤਾ, ਇਸ ਕਰਕੇ ਬੰਦੇ ਚੰਗੇ ਲੱਗੇ ਫਲਮਾਤਾ। ਧੰਨਵਾਦ, ਮਿਹਰਬਾਨੀ।